ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਜੀਤ ਕੌਰ ਤੇ ਤੁਸੀਂ ਦੇਖ ਰਹੇ ਹੋ Great Punjab TV. ਅਗਰ ਗੱਲ ਕੀਤੀ ਜਾਵੇ, ਅੱਜ ਕੱਲ ਹਰ ਉਮਰ ਦੇ ਲੋਕਾਂ ਦੇ ਵਿੱਚ ਦੇਖਿਆ ਜਾਵੇ ਤਾਂ ਹੱਡੀਆਂ ਤੇ ਜੋੜਾਂ ਦੇ ਦਰਦ ਦੀ ਸਮੱਸਿਆ ਬਣੀ ਰਹਿੰਦੀ ਹੈ। ਮੈਂ ਇਸ ਵਕਤ ਮੌਜੂਦ ਹਾਂ Amandeep Hospital ਦੇ ਵਿੱਚ, ਜੋ ਆਪਣੇ ਮਰੀਜ਼ਾਂ ਲਈ ਹਰ ਤਰ੍ਹਾਂ ਦੀਆਂ ਸੁਵਿਧਾਵਾਂ ਲੈ ਕੇ ਆਂਦਾ ਹੈ। ਅੱਜ ਹਸਪੀਟਲ ਦੇ ਵਿੱਚ ਖਾਸ ਕੈਂਪ ਲਗਾਇਆ ਗਿਆ ਹੈ। ਮੇਰੇ ਨਾਲ ਇਸ ਵਕਤ ਮੌਜੂਦ ਹੈ, ਜਿਨ੍ਹਾਂ ਨੇ ਨਿਊ ਜੁਆਇਨਿੰਗ ਕੀਤੀ ਹੈ Amandeep Hospital ਦੇ ਵਿੱਚ, ਖਾਸ ਰੈਮਟੋਲੋਜਿਸਟ ਡਾਕਟਰ ਆਕਾਂਸ਼ਾ ਮੈਮ। ਬਹੁਤ ਬਹੁਤ ਸਵਾਗਤ ਹੈ Great Punjab TV.
ਧੰਨਵਾਦ ਤੁਹਾਡਾ। ਮੈਂ ਹੁਣੀ ਅਮਨਦੀਪ 2 ਹਫ਼ਤੇ ਪਹਿਲਾਂ ਜੁਆਇਨ ਕੀਤਾ ਐਜ਼ ਅ ਡੀਐਮ ਰੂਮਟੋਲੋਜਿਸਟ ਤੇ ਮੈਂ ਜਿੰਨੇ ਵੀ ਰੂਮਟੋਲੋਜੀ ਦੇ ਪੇਸ਼ੈਂਟ ਆ, ਉਹਨਾਂ ਨੂੰ ਦੇਖਦੀ ਹਾਂ। ਤੇ ਰੂਮਟੋਲੋਜੀ ਇੱਦਾਂ ਦੀ ਬ੍ਰਾਂਚ ਹੈ ਕਿ ਜਿਹਦੇ ਵਿੱਚ ਸਾਨੂੰ ਮਤਲਬ ਹਰ ਤਰ੍ਹਾਂ ਦੇ ਆਟੋਇਮਿਊਨ ਡਿਜ਼ੀਜ਼, ਤਾਂ ਕਿ ਜਿਹੜੇ ਜੁਆਇੰਟ ਦੇ ਅਗੇਂਸਟ ਹੈਗੇ ਆ, ਕਨੈਕਟਿਵ ਟਿਸ਼ੂ ਦੇ ਅਗੇਂਸਟ ਹੈਗੇ ਆ, ਵੈਸਲਸ ਦੇ ਅਗੇਂਸਟ ਹੈਗੇ ਆ, ਤੇ ਉਹਦੇ ਵਾਸਤੇ ਸਾਨੂੰ ਮਤਲਬ ਅਸੀਂ ਟਰੀਟ ਕਰਦੇ ਹਾਂ।
ਅੱਜ ਕੈਂਪ ਲਗਾਇਆ ਗਿਆ ਮੈਮ, ਖਾਸ ਗੱਲ ਕਰੀਏ ਤਾਂ ਆਮ ਦੇਖਿਆ ਜਾਂਦਾ ਹੈ ਕਿ ਹਰ ਉਮਰ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ ਕਿ ਦਰਦ ਦੀ ਸਮੱਸਿਆ ਜਿਹੜੀ ਹੱਡੀਆਂ ਦੇ ਵਿੱਚ ਰਹਿੰਦੀ ਹੈ, ਇਹਦਾ ਕਾਰਨ ਕੀ ਹੈ?
ਐਕਚੁਅਲੀ ਅਗਰ ਅਸੀਂ ਗੱਲ ਕਰੀਏ ਕਿ ਹੱਡੀਆਂ 'ਚ ਦਰਦਾਂ ਹੁੰਦੀਆਂ, ਸਭ ਤੋਂ ਪਹਿਲਾਂ ਕਾਰਨ ਹੁੰਦਾ ਹੈ ਕਿ ਸਾਡੀ ਕੁਝ ਨਿਊਟ੍ਰੀਸ਼ਨਲ ਡੈਫੀਸ਼ੀਐਂਸੀਜ਼ ਹੁੰਦੀਆਂ ਆ, ਜਿੱਦਾਂ ਕਿ ਵਿਟਾਮਿਨ ਡੀ ਡੈਫੀਸ਼ੀਐਂਸੀ, ਕਿਸੇ ਨੂੰ ਥਾਇਰਾਇਡ ਦੀ ਪ੍ਰੋਬਲਮ ਹੈਗੀ ਆ, ਜਾਂ ਬਾਕੀ ਜਿੱਦਾਂ ਸਾਡਾ ਆਰਥਰਾਈਟਸ ਹੈਗਾ ਕਿ ਜੋੜਾਂ 'ਚ, ਤੇ ਹਰ ਤਰ੍ਹਾਂ ਦੇ ਮਤਲਬ ਆਰਥਰਾਈਟਸ ਵੀ ਬਹੁਤ ਵੱਖਰੀ ਤਰ੍ਹਾਂ ਦੇ ਹੁੰਦੇ ਆ। ਇੱਕ ਗੈਂਠੀਆ ਆਉਂਦਾ, ਇੱਕ ਯੂਰਿਕ ਐਸਿਡ ਦੇ ਕਾਰਨ ਆਉਂਦਾ, ਇੱਕ ਇਨਫੈਕਸ਼ਨ ਤੋਂ ਬਾਅਦ ਆਉਂਦਾ ਆ, ਇੱਕ ਜਿਹੜਾ ਸਾਡਾ ਪੇਟ ਜਿਨ੍ਹਾਂ ਦਾ ਕਾਫੀ ਦੇਰ ਤੋਂ ਖਰਾਬ ਹੁੰਦਾ, ਉਸ ਕਾਰਨ ਵੀ ਮਤਲਬ IBD arthritis ਹੁੰਦਾ ਆ। ਤੇ ਕੁਛ ਕਿਸੇ ਨੂੰ ਮਤਲਬ ਬੈਕ ਪੇਨ ਦੇ ਨਾਲ ਆਰਥਰਾਈਟਸ ਡਿਵੈਲਪ ਹੁੰਦਾ, ਜਿਹਨੂੰ ਕਿ ਆਪਾਂ ਐਨਕਲਾਈਜ਼ਿੰਗ ਸਪੌਂਡਲਾਈਟਸ ਆਰਥਰਾਈਟਸ ਕਹਿ ਦਿੰਦੇ ਆ। ਤਾਂ ਬਹੁਤ ਤਰ੍ਹਾਂ ਦੇ ਹੈਗੇ ਆ, ਪੇਸ਼ੈਂਟ ਕਿਸ ਤਰ੍ਹਾਂ ਆਉਂਦਾ ਹੈ ਤੇ ਹਰ ਵੱਖਰੀ ਵੱਖਰੀ ਇਨਵੈਸਟੀਗੇਸ਼ਨ, ਵੱਖਰਾ ਵੱਖਰਾ ਟਰੀਟਮੈਂਟ ਹੁੰਦਾ, ਤਾਂ ਉਸ ਹਿਸਾਬ ਨਾਲ ਫਿਰ ਪੇਸ਼ੈਂਟ ਨੂੰ ਮੈਨੇਜ ਕਰੀਦਾ ਹੈ।
ਟ੍ਰੀਟਮੈਂਟ ਇਹਦਾ ਮੈਮ ਮੈਡੀਸਨਸ ਦੇ ਨਾਲ ਹੀ ਹੈ ਜਾਂ ਕੋਈ ਐਕਸਰਸਾਈਜ਼ ਹੈ ਜਾਂ ਕੁਝ ਹੋਰ?
ਐਕਚੁਅਲੀ ਇਹਨੂੰ ਅਸੀਂ ਕਹਿੰਦੇ ਨੇ ਆ ਕਿ ਮਲਟੀ ਮੋਡੈਲਿਟੀ ਸਾਨੂੰ ਯੂਜ਼ ਕਰਨੀ ਪੈਂਦੀ ਹੈ। ਸਭ ਤੋਂ ਪਹਿਲੇ ਤਾਂ ਇਹੀ ਹੈ ਕਿ ਕੋਈ ਵੀ ਪੇਸ਼ੈਂਟ ਸਾਡੇ ਕੋਲ ਆਉਂਦਾ ਹੈ ਤਾਂ ਸਾਡਾ ਸਭ ਤੋਂ ਪਹਿਲਾ ਮਕਸਦ ਹੁੰਦਾ ਕਿ ਉਹਦੀ ਪੇਨ ਨੂੰ ਘਟਾਉਣਾ। ਇਸ ਲਈ ਅਸੀਂ ਪਹਿਲਾਂ ਸਟੀਰੋਇਡ ਜਾਂ ਫਿਰ ਪੇਨ ਕਿਲਰ ਐਡ ਕਰੀਦੇ ਆ। ਬਾਕੀ ਬਾਅਦ 'ਚੋਂ ਸਾਰੇ ਟੈਸਟ ਵਗੈਰਾ ਕਰਵਾ ਕੇ, ਉਹਨਾਂ ਦਾ ਮਤਲਬ ਕਿਡਨੀ ਟੈਸਟ ਜਾਂ ਲੀਵਰ ਟੈਸਟ, ਖੂਨ ਦਾ ਵਗੈਰਾ ਸਾਰਾ ਟੈਸਟ ਕਰਵਾ ਕੇ ਫਿਰ ਆਪਾਂ ਡਿਸਾਈਡ ਕਰਦੇ ਹਾਂ ਕਿ ਉਹਨਾਂ ਨੂੰ ਕਿਹੜੀ ਮੈਡੀਸਨ ਦੇਵਾਂਗੇ। ਸਾਡੀ ਭਾਸ਼ਾ 'ਚ ਉਹਨੂੰ ਅਸੀਂ ਡੀਮਾਰਡਸ ਕਹਿੰਦੇ ਹਾਂ, ਡਿਜ਼ੀਜ਼ ਮੋਡੀਫਾਈਂਗ ਜਿਹੜੀ ਐਂਟੀ ਰੋਮੈਟਿਕ ਡਰੱਗਸ ਹੁੰਦੀਆਂ ਨੇ, ਠੀਕ ਹੈ। ਤੇ ਫਿਰ ਜੇ ਉਹਨਾਂ ਦੇ ਹਰ ਇੱਕ ਪੇਸ਼ੈਂਟ ਦਾ ਮਤਲਬ ਉਹਨਾਂ ਦਾ ਟਰੀਟਮੈਂਟ ਪਲਾਨ ਹੁੰਦਾ ਹੈ। ਫਿਰ ਉਹ ਤੋਂ ਨਾਲ ਹੀ ਨਾਲ ਅਸੀਂ ਫਿਜ਼ੀਓਥੈਰੇਪੀ ਦੀ ਕੰਸਰਨ ਕਰਦੇ ਹਾਂ, ਉਹਨਾਂ ਦੀ ਜਿਹੜੀ ਰੇਂਜ ਆਫ ਮੋਸ਼ਨ ਐਕਸਰਸਾਈਜ਼ਸ ਨੇ ਤੇ ਡਾਈਟ, ਈਵਨ ਨਿਊਟ੍ਰੀਸ਼ਨਲ ਆਪਾਂ ਡਾਈਟੀਸ਼ਨ ਕਾਲ ਵੀ ਜ਼ਰੂਰ ਹੁੰਦੀ ਹੈ ਕਿ ਯੂਰਿਕ ਐਸਿਡ ਵਾਸਤੇ ਕਿੱਦਾਂ ਕਰਨਾ ਹੈ, ਗੈਂਠੀਏ ਵਾਸਤੇ ਕੀ ਕਰਨਾ, ਸੋਰੀਐਟਿਕ ਆਰਥਰਾਈਟਿਸ ਵਾਸਤੇ ਕਿਹੜੇ ਪ੍ਰੀਕਾਸ਼ਨ ਲੈਣੇ ਡਾਈਟ ਵਾਸਤੇ, ਤੇ ਬਾਕੀ ਉਹਨਾਂ ਨੂੰ ਉਹਨਾਂ ਦੇ ਲਾਈਫ ਸਟਾਈਲ ਥੋੜ੍ਹੇ ਮੋਡੀਫਿਕੇਸ਼ਨ ਲਈ ਕਹੀਦਾ ਹੈ।
ਦੇਖਿਆ ਜਾਏ ਤਾਂ ਬੱਚਿਆਂ ਦੇ ਵਿੱਚ ਵੀ, ਖਾਸ ਕਰ ਛੋਟੀ ਉਮਰ ਦੇ ਬੱਚਿਆਂ ਦੇ ਵਿੱਚ ਵੀ ਅੱਜ ਕੱਲ੍ਹ ਇਹ ਚੀਜ਼ਾਂ ਜਿਹੜੀਆਂ ਦੇਖੀਆਂ ਜਾ ਰਹੀਆਂ ਨੇ, ਕੀ ਕਾਰਨ ਮੰਨਦੇ ਹੋ?
ਇੱਕ ਤੇ ਨਿਊਟ੍ਰੀਸ਼ਨਲੀ ਹੁੰਦਾ ਮੈਮ, ਦੂਸਰਾ ਅਗਰ ਹਮ ਆਰਥਰਾਈਟਿਸ ਦੀ ਗੱਲ ਕਰੀਏ ਤਾਂ ਸਾਡੇ ਕੋਲ JIA ਨਾਮ ਦੀ ਪ੍ਰੋਬਲਮ ਹੁੰਦੀ ਹੈ, ਜਿਹਨੂੰ ਆਪਾਂ ਜੁਵੈਨਾਈਲ ਇਡੀਓਪੈਥਿਕ ਆਰਥਰਾਈਟਿਸ ਆ। ਉਹਦੇ ਵਿੱਚ ਵੀ ਬਹੁਤ ਸਾਰੀ ਸਬ ਕੈਟਾਗਰੀਜ਼ ਨੇ, ਜਿੱਦਾਂ ਕੋਈ ਸਪਾਈਨ ਦੀ ਇਨਵੋਲਵਮੈਂਟ ਹੈਗੀ ਆ, ਕੋਈ ਪੈਰ ਦੀ ਹੀਲ ਦਰਦ ਹੁੰਦੀ ਹੈ ਤਾਂ ਉਹਦੀ ਅਲੱਗ ਪ੍ਰੋਬਲਮ ਆ, ਫਿਰ ਇੱਕ ਜੁਆਇੰਟ ਅਲੱਗ ਹੈ ਤੇ ਔਰ ਵੱਖਰੇ ਵੱਖਰੇ ਕਾਰਨ ਹੈ ਇਹਨਾਂ ਦੇ, ਠੀਕ ਹੈ।
ਕੀ ਸਲਾਹ ਦੇਣਾ ਚਾਹੋਗੇ ਮੈਮ, ਅੱਜ ਕੱਲ੍ਹ ਅਗਰ ਦੇਖਿਆ ਜਾਵੇ ਤਾਂ ਖਾਣ ਪੀਣ ਵੀ ਇਸ ਦਾ ਕਾਰਨ ਬਣਦਾ ਹੈ ਕਿ ਜਿਹੜੇ ਸਾਡੀ ਹੈਲਦੀ ਡਾਈਟ ਨਹੀਂ ਹੁੰਦੀ?
ਯੂਜਲੀ ਐਕਚੁਅਲੀ ਜਿੱਦਾਂ ਹੁਣ ਅਸੀਂ ਗੈਂਠੀਏ ਦੀ ਗੱਲ ਕਰੀਏ, ਅਗਰ ਪੇਸ਼ੈਂਟ ਸਾਡੇ ਵਿੱਚ ਜਿਹੜਾ ਜ਼ਿਆਦਾਤਰ ਪੇਸ਼ੈਂਟ ਜਿਹੜਾ ਗੈਂਠੀਏ ਦਾ ਪੇਸ਼ੈਂਟ ਹੈ, ਉਹ 20 ਤੋਂ 50 ਸਾਲ ਤੱਕ ਆਉਂਦਾ ਹੈ। ਮੇਨਲੀ ਅਸੀਂ ਉਹਨਾਂ ਨੂੰ ਸਮੋਕਿੰਗ ਲਈ ਬਿਲਕੁਲ ਹੀ ਮਨਾ ਕਰਦੇ ਹਾਂ, ਕਿਉਂਕਿ ਅਗਰ ਆਪਾਂ ਉਹਨਾਂ ਨੂੰ ਮੈਡੀਸਨ ਦੇ ਰਹੇ ਹਾਂ ਤੇ ਉਹ ਸਮੋਕਿੰਗ ਕੰਟੀਨਿਊ ਕਰਨਗੇ ਤੇ ਇੰਨਾ ਬੈਨੀਫਿਟ ਨਹੀਂ ਮਿਲਦਾ ਮੈਡੀਸਨ ਦਾ। ਦੂਸਰੀ ਚੀਜ਼ਾਂ ਆਪਾਂ ਪ੍ਰੋਸੈਸਡ ਫੂਡ ਨੂੰ ਹਮੇਸ਼ਾ ਹੀ ਮਤਲਬ ਮਨਾ ਕਰਦੇ ਹਾਂ। ਤੀਸਰੀ ਸਾਡਾ ਜਿਹੜਾ ਮੇਨ ਮਕਸਦ ਹੁੰਦਾ ਕਿ ਉਹਨਾਂ ਦੀ ਗੱਟ ਹੈਲਦੀ ਰਹਿਣੀ ਚਾਹੀਦੀ ਆ, ਤਾਂ ਇਹਦੇ ਲਈ ਅਸੀਂ ਜਿਹੜੇ ਸਾਡੇ ਘਰ ਵਿੱਚ ਵੀ ਜਿੱਦਾਂ ਹੈ ਨਾ ਕਰਡ ਹੋ ਗਿਆ, ਜਿਹੜੇ ਪ੍ਰੋਬਾਇਓਟਿਕਸ ਨੂੰ ਅਸੀਂ ਬਹੁਤ ਜ਼ਿਆਦਾ ਇਨਕਰੇਜ ਕਰਦੇ ਹਾਂ, ਕਿਉਂਕਿ ਕਹੀਂ ਨਾ ਕਹੀਂ ਸਾਡਾ ਜਿਹੜਾ ਜੁਆਇੰਟ ਤੇ ਗੱਟ ਦਾ ਰਿਲੇਸ਼ਨ ਬਹੁਤ ਸਟਰੋਂਗ ਹੈ। ਅਗਰ ਗੱਟ ਠੀਕ ਰਹੇਗੀ ਤੇ ਜੁਆਇੰਟ ਵੀ ਠੀਕ ਰਹਿੰਦੇ ਆ। ਤੇ ਅਗਰ ਯੂਰਿਕ ਐਸਿਡ ਵੱਧਦਾ, ਜਿੱਦਾਂ ਕਿ ਆਮ ਅਸੀਂ ਦੇਖਿਆ ਕਿ ਜਿਹੜੇ ਮੇਲਸ ਹੁੰਦੇ ਨੇ, ਉਹਨਾਂ ਵਿੱਚ ਡਰਿੰਕਸ ਤੋਂ ਬਾਅਦ ਜਾਂ ਫਿਰ ਫਿਸ਼ ਖਾਣ ਤੋਂ ਬਾਅਦ ਜਾਂ ਫਿਰ ਕੋਈ ਰੈੱਡ ਮੀਟ, ਜਿੱਦਾਂ ਕੋਈ ਔਰਗਨ ਮੀਟ ਹੈਗਾ ਆ, ਕੋਈ ਜਿਸ ਤਰ੍ਹਾਂ ਲੀਵਰ ਦਾ, ਮਤਲਬ ਲੀਵਰ ਕੋਈ ਖਾ ਰਿਹਾ, ਕੋਈ ਕਿਡਨੀ ਮੀਟ ਖਾ ਰਿਹਾ, ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਵਿੱਚ ਪਿਊਰੀਨ ਹੁੰਦਾ, ਜਿਹਦੇ ਨਾਲ ਯੂਰਿਕ ਐਸਿਡ ਬਹੁਤ ਬਣਦਾ, ਤੇ ਅਸੀਂ ਇਹ ਪਰਹੇਜ਼ ਉਹਨਾਂ ਨੂੰ ਕਹਿੰਦੇ ਹਾਂ। ਐਲਕੋਹਲ ਵੀ ਮਤਲਬ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕਿ ਬਿਲਕੁਲ ਮੋਡੀਫਾਈ ਕਰਨੀ ਪੈਂਦੀ ਹੈ, ਵੇਟ ਰਿਡਕਸ਼ਨ ਬਹੁਤ ਜ਼ਰੂਰੀ ਹੈ। ਬਸ ਇਹਨਾਂ ਸਭ ਚੀਜ਼ਾਂ।
Amandeep Hospital ਦੇ ਵਿੱਚ ਅੱਜ ਕੈਂਪ ਲਗਾਇਆ ਗਿਆ ਹੈ, ਕੀ ਕੀ ਸੁਵਿਧਾਵਾਂ ਜਿਹੜੀਆਂ ਪੇਸ਼ੈਂਟਸ ਨੂੰ ਦਿੱਤੀਆਂ ਜਾ ਰਹੀਆਂ?
ਅੱਜ ਕੰਸਲਟੇਸ਼ਨ ਫ੍ਰੀ ਨੇ ਔਰ ਉਹਦੇ ਸੰਬੰਧਿਤ ਜਿਹੜੇ ਵੀ ਟੈਸਟ ਵਗੈਰਾ ਇਹਨਾਂ ਨੇ ਪਹਿਲਾਂ ਕਰਾਏ ਹੋਏ ਨੇ, ਉਹਨਾਂ ਦੇ ਨਾਲ ਤੇ ਨਾਲ ਨਾਲ ਜਿਹੜੇ ਬੇਸਿਕ ਟਰੀਟਮੈਂਟ, ਉਹਨਾਂ ਦੀ ਸਾਰੀ ਸਲਿੱਪਸ ਦੇ ਹਿਸਾਬ ਨਾਲ ਜੋ ਵੀ ਇੱਕ ਟਰੀਟਮੈਂਟ ਪਲਾਨ ਕੀਤਾ ਜਾ ਰਿਹਾ ਹੈ, ਤੇ ਜਿਹੜੀ ਫਿਜ਼ੀਓਥੈਰੇਪੀ ਦੀ ਸੁਵਿਧਾਵਾਂ ਨੇ ਉਹ, ਤੇ ਤੀਸਰਾ ਆਪਣੀ ਡਾਈਟੀਸ਼ੀਅਨ ਕੰਸਲਟ।
ਲਾਸਟ ਕੁਐਸਚਨ ਮੈਮ, ਕੀ ਸਲਾਹ ਦੇਣਾ ਚਾਹੋਗੇ ਉਹਨਾਂ ਨੂੰ, ਲੋਕਾਂ ਨੂੰ ਜਿਹੜੇ ਇਸ ਬਿਮਾਰੀ ਤੋਂ ਗੁਜ਼ਰ ਰਹੇ ਨੇ ਜਾਂ ਫਿਰ ਕੇਅਰ ਨਹੀਂ ਕਰਦੇ ਆਪਣੇ ਇਸ ਹੈਲਥ ਨੂੰ ਲੈ ਕੇ?
ਐਕਚੁਅਲੀ ਅਗਰ ਪੇਸ਼ੈਂਟ ਸਾਡੇ ਕੋਲ ਜਲਦੀ ਆਉਣ ਤੇ ਅਸੀਂ ਉਹਨਾਂ ਦੀ ਜਿਹੜੀ ਡਿਜ਼ੀਜ਼ ਪ੍ਰੋਗਰੈਸ਼ਨ ਆ, ਉਹਨੂੰ ਅਸੀਂ ਮਤਲਬ ਹੈਂਪਰ ਕਰ ਸਕਦੇ ਹਾਂ, ਰੋਕ ਸਕਦੇ ਹਾਂ। ਲੇਕਿਨ ਅਗਰ ਪੇਸ਼ੈਂਟ ਲੇਟ ਸਟੇਜ 'ਤੇ ਆਉਂਦੇ ਨੇ, ਜਿੱਦਾਂ ਕਿ ਦਰਦਾਂ ਦੀ ਗੋਲੀਆਂ ਖਾ ਕੇ ਕਿਡਨੀ 'ਤੇ ਅਸਰ ਪੈਂਦਾ ਹੈ, ਫਿਰ ਸਾਡੇ ਕੋਲ ਬਹੁਤ ਘੱਟ ਆਪਸ਼ਨ ਹੁੰਦੀਆਂ, ਤਾਂ ਆਪਾਂ ਦਵਾਈ ਵੀ ਐਡਿਕੁਏਟ ਡੋਜ਼ 'ਤੇ ਨਹੀਂ ਦੇ ਸਕਦੇ, ਸਾਨੂੰ ਡੋਜ਼ ਘਟਾਉਣੀ ਪੈਂਦੀ ਹੈ। ਤੇ ਮੇਰੀ ਸਲਾਹ ਇਹ ਹੈ ਕਿ ਜਦੋਂ ਵੀ ਇਹਨਾਂ ਨੂੰ ਕੁਛ ਵੀ ਇੱਦਾਂ ਦੀ ਸ਼ਿਕਾਇਤ ਆਉਂਦੀ ਹੈ, ਇਹਨਾਂ ਨੂੰ ਡਾਕਟਰ ਤੋਂ ਅਰਲੀ ਤੋਂ ਅਰਲੀ ਪੋਸੀਬਲ ਮਤਲਬ ਕੰਸਲਟੇਸ਼ਨ ਲੈਣੀ ਚਾਹੀਦੀ ਆ। ਆਪਣੇ ਮਤਲਬ ਓਵਰ ਦਾ ਕਾਊਂਟਰ ਮੈਡੀਸਨ ਨਹੀਂ ਲੈਣੀ ਚਾਹੀਦੀ, ਸੈਲਫ ਮੈਡੀਕੇਸ਼ਨ ਵੀ ਅਵੋਇਡ ਕਰਨ, ਤਾਂ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਆਰਥਰਾਈਟਸ ਇਹਨਾਂ ਦਾ ਠੀਕ ਰਵੇ ਤੇ ਪ੍ਰੋਗਰੈਸ ਨਾ ਕਰੇ, ਮਤਲਬ ਕੋਈ ਡਿਫੋਰਮਿਟੀ ਨਾ ਆਵੇ ਆਰਥਰਾਈਟਸ 'ਚ।
Thank you so much ma'am ਗੱਲਬਾਤ ਕਰਨ ਲਈ। ਸੋ ਬਿਲਕੁਲ, ਅਗਰ Amandeep Hospital ਦੀ ਗੱਲ ਕੀਤੀ ਜਾਵੇ ਤਾਂ ਸਮੇਂ-ਸਮੇਂ ਤੇ ਆਪਣੇ ਮਰੀਜ਼ਾਂ ਦੇ ਲਈ ਵੱਖ-ਵੱਖ ਸੁਵਿਧਾਵਾਂ ਜਿਹੜੀਆਂ ਨੇ Amandeep Hospital ਉਹ ਪ੍ਰੋਵਾਈਡ ਕਰਦਾ ਹੈ, ਤੇ ਅੱਜ ਵੀ ਇੱਕ ਖਾਸ ਕੈਂਪ ਜਿਹੜਾ ਲਗਾਇਆ ਗਿਆ ਹੈ ਉਹਨਾਂ ਲੋਕਾਂ ਦੇ ਲਈ ਜੋ ਹੱਡੀਆਂ ਤੇ ਜੋੜਾਂ ਦੇ ਦਰਦ ਤੋਂ ਪੀੜਿਤ ਰਹਿੰਦੇ ਨੇ। ਫ੍ਰੀ ਕੈਂਪ ਜਿਹੜਾ ਅੱਜ ਲਗਾਇਆ ਗਿਆ ਤੇ Amandeep Hospital ਦੇ ਵਿੱਚ ਖਾਸ ਸੇਵਾਵਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਡਾਕਟਰ ਆਕਾਂਸ਼ਾ ਮੈਮ, ਜਿਨ੍ਹਾਂ ਦੀ ਨਿਊ ਜੁਆਇਨਿੰਗ ਹੋਈ ਹੈ, ਉਹ ਖਾਸ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਸਲਾਹ ਦੇ ਰਹੇ ਨੇ ਤੇ ਉਹਨਾਂ ਦਾ ਟ੍ਰੀਟਮੈਂਟ ਕਰ ਰਹੇ ਨੇ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.